ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਲੱਗੇ ਆਖਰੀ ਰੇਹ ਪਾਉਣ। ਅੱਜ ਹੋ ਗਈ
27।
27 ਤਰੀਕ, 32 33 ਦਿਨ ਦੀ ਜੀਰੀ ਹੋ ਗਈ।
ਮਹੀਨੇ ਤੋਂ ਉੱਤੇ ਦੀ ਹੋ ਗਈ।
ਧਾਨੇ ਦੇ ਲਾ ਕਿੰਨੇ ਤਕੜੇ ਆ। ਇਹ ਮਾੜੇ ਜਿਹੇ ਤਕੜੇ ਤਾਂ ਦੇ ਦੂ ਗੱਲ ਤੇ ਪੈਸੇ ਇੰਨੇ ਲੈ ਲੈ, ਰੁਪਈਆ ਹੋਰ ਲੈ ਲੂ। 10 ਰੁਪਏ ਦੇ ਹੁੰਦੇ ਆ, ਦੁਕਾਨ ਬੰਦ ਦੀ, ਨਹੀਂ ਤਾਂ ਉੱਥੇ ਤੇ ਲਿਆਉਣੇ ਤੇ। ਆ ਪਾ ਦਈਏ ਪਦਾਨ ਅਖੀਰ ਤੇ ਗੱਲ।
ਹਾਂਜੀ।
ਘਰੇ ਰਲਾ ਲਈ ਜਾਓ ਇੱਥੇ ਤੇ।
ਬਾਕੀ ਅਮਰੂਦ ਵੀ ਲਾਤਾ ਕੱਲ ਹੀ ਅਸੀਂ ਬਾਅਦ ਚ ਜਿਹੜੇ ਰਹਿ ਗਏ ਤੇ ਉਹ ਵੀ ਲਾਤੇ।
ਲਾ ਤਾ।
ਅਮਰੂਦ ਬਾੜੇ ਚ ਲਾਤਾ, ਪਾਣੀ ਪਾ ਜਾਂਦਾ ਹੁਣ।
ਅੱਛਾ,
ਹਾਂਜੀ।
ਬਾਬਾ ਜੀ ਦਾ ਗੇੜਾ ਮਰਾ ਦੇਣਾ ਉੱਥੇ, ਬਾਬਾ ਜੀ ਸੁਣਨੇ ਬੈਠਾ।
ਬਾਬਾ ਜੀ ਵੀ ਗਏ ਤੇ
ਉਹ
ਬਾਬਾ ਜੀ ਨੇ ਕਿਹਾ ਕਿ ਪਾਣੀ ਪਾਏ, ਉੱਥੇ ਬੈਠੇ ਰਹੇ ਮੇਰੇ ਕੋਲ।
ਨਾਲੇ ਹੁਣ ਪਤਾ ਲੱਗ ਜੂ ਹੋਰ ਵਿੱਚ ਬਿਮਾਰੀ ਕਿੰਨੀ ਕਾ।
ਧਾਨਾਂ ਚ। ਹਾਂਜੀ।
ਇਹ ਕਿਆ ਚੀਜ਼ ਹੈ? ਹੈ ਪ੍ਰਧਾਨ
ਪਤਾ ਨਾ
ਹਾਂਜੀ।
ਕਾਰ ਕਾਰ ਹੈਗੋ ਰਾਈਟ।
ਪ੍ਰਧਾਨ।
ਬਾਹਰ ਰੇੜੀ ਚ ਲੱਦ ਲੈ ਜਾਂਗੇ, ਠੀਕ ਹੈ ਨਾ?
50-60 ਰੁਪਏ ਕਿਲੋ ਹੁੰਦੀ ਸੀ ਪਹਿਲਾਂ, ਹੁਣ 130 ਰੁਪਏ ਕਿਲੋ ਕਰੀ ਪਈ ਹੈ।
ਇਹ ਬੋਲਦੇ ਨਹੀਂ। ਜਿਹੜੀ ਪ੍ਰਧਾਨ ਹੈ ਫਿਰ ਇਹ ਤੇ ਬਿਮਾਰੀ ਤੇ ਹੈ।
ਬਿਮਾਰੀ ਤੇ ਤਾਂ ਕੋਈ ਹੈ ਨਹੀਂ, ਇਹ ਤਾਂ ਆਇਆ ਵੀ ਹੁਣ 30 35 ਦਿਨ ਦੀ ਹੋ ਗਈ, 20 25 ਦਿਨ ਇਹਦਾ ਅਸਰ ਰਹਿ ਜੂਗਾ, ਐਨੇ ਨੂੰ ਭਗੋਲੇ ਜਾ ਜਾਂਦੀ ਹੈ ਜੀਰੀ।
ਓਹੋ,
ਹੁਣ ਬਾਬੇ ਐਂ ਲੱਦ ਲਾਂਗੇ ਪੱਲੀ ਬੰਨ ਕੇ।
ਹੂੰ ਹੂੰ ਨਹੀਂ ਰੱਖ ਲੈ ਜਾਣੀ ਰੇਹੜੀ ਥੈਲੇ ਕਾਹਨੂੰ ਲਵੇੜਨੀ ਆ।
ਠੀਕ ਹੈ।
ਇਹ ਸਾਰੇ ਚ ਪਾਉਣ ਉਧਰ ਵੀ ਇਹ 'ਚ ਵੀ ਹੈ।
ਹਾਂਜੀ।
ਚੱਲ ਨਵੇੜ ਦੋ।
ਬਾਅਦ ਦਾ ਹੀ ਹੈ ਤੀੜ ਡੋਜ਼ ਪਾ ਕੇ ਬਸ ਹੋ ਜਾਣਾ ਧਾਨਾਂ ਦਾ ਰੇਹ ਦਾ।
ਹੋਰ ਹੈ
ਫਿਰ ਗੰਨੇ ਚ ਪਾਵਾਂਗੇ ਹੁਣ ਕਿਸੇ ਦਿਨ।
ਅੱਜ ਆਉਣਾ ਕਹਿੰਦੇ ਤੇ
ਬਾਜੀ ਸੁਣਾ
ਗੰਨੇ ਚ ਪਾਉਣੀ ਜੀ? ਅੱਛਾ,
ਇਹ ਚੱਕ ਕੇ ਲਿਆਉਣਾ,
ਠੀਕ ਹੈ।
ਡਾਇਆ ਤਾਂ ਮਿਲਦਾ ਨਹੀਂ ਹੁਣ, ਉਹ ਵੀ ਲਿਆਉਣਾ ਜਿੰਕ
ਹੂੰ। ਠੀਕ ਹੈ।
ਨਾ ਜਿੰਕ ਕਹਿਤਾ, ਸੁਪਰ
12 ਹੈ।
ਸੁਪਰ।
Super super.
Super ਤਾਂ ਬਹੁਤ ਟਾਈਮ ਲੱਗਦਾ, ਸੁਪਰ ਤਾਂ ਬਹੁਤ ਟਾਈਮ ਲੱਗਦਾ।
ਹੈ
ਜਿਹੜੀ ਉਹ ਚੀਜ਼ ਹੈ ਹੈ
ਨਾਲੇ ਕਹਿੰਦੇ ਸੁਪਰ ਛੇਤੀ ਲੱਗਦਾ, ਸੁਪਰ ਤਾਂ ਛੇਤੀ ਲੱਗਦਾ, ਡਾਇਆ ਟਾਈਮ ਲੈਂਦਾ ਹਲੇ, ਸੁਪਰ ਕਿੱਥੇ ਟਾਈਮ ਲੈਂਦਾ।
ਨਾ ਨਾ ਪਾਣੀ ਚੱਲਦਾ।
ਚੱਲ
ਕੀ ਹੈਗੇ ਕਿੰਨੇ ਕੁ ਬੂਝੇ ਇਹਦੇ ਜੀ?
ਇਹਦੇ ਚ ਇੱਕ ਇੱਥੇ ਮਿਲਿਆ, ਦੋ ਉੱਥੇ, ਤਿੰਨ ਬੀਜੇ ਮਿਲਿਆ ਇੱਕ ਵਿੱਘੇ ਚ, ਇੱਕ ਵਿੱਘੇ ਤੋਂ ਉੱਪਰ ਆ ਇਹ, ਤਿੰਨ ਬੂਝੇ ਮਿਲੇ ਇਹਦੇ ਚ ਮੈਨੂੰ
ਹੂੰ। ਠੀਕ ਹੈ। ਹਾਂਜੀ। ਬਾ ਉਹੀ।
ਜਿਹੜੇ ਨਿਗਾਹ ਚ ਆਏ। ਬਾਕੀ ਚਲੋ ਆਸੇ ਪਾਸੇ ਵੀ ਹੋ ਸਕਦੇ ਆ, ਪਰ ਤਿੰਨ ਬੂਝੇ
ਹੂੰ।
इसमें भी बूझा हैगा जी,
ਦੇਖਦੇ ਆ। ਇਹਦੇ ਚ ਵੀ ਚੱਲਿਆ ਹੁਣ
आप देखिए ना कितना हैगा।
ਕਿਆ ਛੋਟਾ ਬੂਝਾ
नहीं बड़ा बड़ा है, सब दिखाई दे रहा है आपको।
ਆ, ਬੜੇ ਬੜੇ ਦਾ ਤਾਂ ਕੋਈ ਚੱਕਰ ਨਹੀਂ,
बड़े बड़े के चक्कर है यार।
ਇਹਨੇ ਸਿਰੇ ਹੀ ਲਾਤੀ ਕਰਨਾ ਆਪਨੇ।
चावल।
ਆ ਤਾਂ ਇੱਧਰ ਸਪਰੇਅ ਕਰਕੇ ਹੋ ਗਏ ਹੈ ਨਾ ਪੀਲੇ ਪੀਲੇ ਜਿਹਾ।
ਆ ਤਾਂ ਮੜੀ ਸਪਰੇਅ ਕਰਦੀ ਤੀ ਸਾਈਡ ਤੇ।
ਹੂੰ। ਬਾਈ ਇਹਦੇ ਚ ਪਾ ਕੇ ਫਿਰ ਮੋਟਰ ਤੇ ਚੱਲੀਏ।
ਇਹ ਚ ਦੇਖਦੇ ਆ ਹੁਣ ਕਿੰਨੇ ਕੁ ਨਿਕਲਦੇ ਆ।
ਹਾਂਜੀ। ਬਾ ਉਹੀ ਤਿੰਨ ਤੁਹਾਨੂੰ ਦਿਖੇ ਆ, ਇੱਕ ਦੋ ਤਿੰਨ ਹੋਰ ਹੋਣੇ, ਬਸ ਇੰਨੇ ਕੁ ਹੋਣੇ ਜਿਹੜੇ ਕਈਆਂ ਤੇ ਧਿਆਨ ਨਹੀਂ ਜਾਂਦਾ।
ਚੱਲ ਵੱਧ ਵੀ ਹੋਏ ਤਾਂ ਵੀ ਕੋਈ ਨਹੀਂ।
ਹੂੰ।
ਹਾਂ ਮੈਂ
ਚਲੋ।
ਉੱਧਰ ਦੇ ਪਾਉਂਦਾ ਕਿਆ ਲੋਟੇ ਪਾ ਦਈਏ।
ਉਦਣ ਕਿੱਧਰ ਨੂੰ ਪਾਇਆ ਤਾ?
ਪਹਿਲਾਂ ਇੱਧਰ ਨੂੰ ਪਾਇਆ, ਫੇਰ ਇੱਧਰ ਨੂੰ ਪਾਇਆ।
ਹੁਣ ਦੇਖ ਲਓ ਤੁਹਾਡੀ ਮਰਜ਼ੀ, ਇੱਧਰ ਹੀ ਪਾ ਦੋ ਐ।
ਚਲਾਏ ਲੋਟੇ ਪਾ ਦਿੰਦੇ ਆ, ਸੌਖਾ ਇੱਧਰ ਨੂੰ ਸੌਖਾ ਏ।
ਹੂੰ।
ਧਾਨ ਸੰਤਰੇ ਦੇਖਦਾ ਕਿੰਨੇ ਆ।
ਹਾਂਜੀ।
ਦੂਜਾ ਸਾਲਾ ਪੂਰਾ ਕਰਿਆ ਵਾ, ਅਜੇ ਇੱਕ ਮਹੀਨੇ ਦੇ ਹੋਏ।
32 ਦਿਨ ਦੇ ਹੋ ਗਏ ਅੱਜ।
ਫਿਰ ਇਹ ਵੀ ਅੱਜ ਤੀਆ ਹਲੇ ਪੈਣਾ।
ਹਾਂਜੀ। ਤੀਆ।
ਪਹਿਲਾ ਕੱਲਾ ਯੂਰੀਆ ਡਾਇਆ ਆਪਾਂ ਨਹੀਂ ਪਾਇਆ, ਸੁਪਰ ਆਪਾਂ ਨਹੀਂ ਪਾਇਆ, ਠੀਕ ਆ।
ਹਾਂ ਹਾਂ। ਦੂਆ ਵੀ ਆ।
ਪਹਿਲੇ ਚ ਉਹ ਪਾਈ ਤੀ ਸਲਫਰ,
ਹਾਂ, ਉਹ ਵੀ ਥੋੜੀ ਜਿਹੀ ਪਈ ਤੀ ਜਿਹੜੀ ਘਰਾਂ ਉਹੀ ਪਾਤੀ ਤੀ।
ਜਿੰਨੀ 2-3 ਕਿਲੋ ਹੀ ਪੈਂਦੀ ਹੁੰਦੀ ਥੋੜੀ ਜਿਹੀ ਤੇ ਹੁਣ ਕਿਤੇ ਕੁਇੰਟਲ ਪਾਉਣੀ ਆ।
ਨਾ, ਜਿੰਨੀ ਕੁ ਵੀ ਤੀ ਉਹ ਪਾਈ ਤੀ।
ਆਹ ਵੀ ਜਿੰਨੀ ਡੋਜ਼ ਆ ਉਨੀ ਪਾਉਣੀ ਆ।
ਹਾਂਜੀ।
ਦੂਜੀ ਵਾਰੀ ਆਪਾਂ ਨੇ ਕੱਲਾ ਯੂਰੀਆ, ਤੀਹ ਵਾਰੀ ਹੁਣ ਪਤਾ ਨਾ।
ਹੂੰ।
ਚੱਲ ਦੇਖਦੇ ਆ ਕਿਆ ਕਹਿੰਦੇ ਐਤਕੀ।
ਠੀਕ ਹੈ ਜੀ।
ਹੁਣ ਤੱਕ ਦੋ ਮਿਲੇ ਇੱਧਰ ਇੱਧਰ ਇਹਦੇ ਚ
ਇੰਨੀ ਜਗ੍ਹਾ 'ਚ।
ਮਿਲ ਗਿਆ ਸ਼ਿਕਾਰ।
ਧੋ ਕੇ ਦੇਖਦੇ ਆ ਜੀ ਕਿਆ ਨਿਕਲਦਾ ਇਹਦੇ ਚ।
ਹੂੰ। ਜੇ ਤਾਂ ਦੋ ਜੜ੍ਹਾਂ ਹੋਈਆਂ ਫਿਰ ਡੂੰਘਾ ਲੱਗਿਆ।
ਦੇਖੀਏ।
ਦੇਖ ਲੈਂਦੇ ਆ ਜੀ, ਧੋ ਕੇ ਪਤਾ ਲੱਗਣਾ। ਬਾਕੀ ਇੱਧਰ ਹੋ ਗਿਆ, ਪਰਲੀ ਖੱਤੀ ਵੀ ਹੋ ਗਈ, ਇੰਨਾ ਕੁ ਰਹਿ ਗਿਆ, ਇਹ ਤੇ ਬਾਅਦ ਮੋਟਰ ਤੇ ਜੀ ਬਸ। ਕਿੱਕਣਾ ਹੈ ਕਿਆ ਇਹਦੇ ਚ ਪ੍ਰੋਬਲਮ?
ਇਹ ਤਾਂ ਸਿੰਗਲੇ ਜੜ, ਇਹ ਤਾਂ ਬਿਮਾਰੀ ਓ ਲੱਗਦੀ ਆ।
ਕੋਈ ਕੋਈ
ਸਿੰਗਲੇ ਜੜ ਪਰ ਹੈ ਡਬਲ ਵਿੱਚ ਜੜ, ਧੋਤਾ ਤਾਂ ਹੈ ਨਹੀਂ ਸਾ ਚੰਗੀ ਤਰ੍ਹਾਂ ਤੇ।
ਹੂੰ। ਹੁਣ ਉਰੇ ਹੈ ਨਹੀਂ ਤਾਂ ਪਾਣੀ ਜੀ ਇੰਨਾ, ਉਧਰ ਧੋਤਾ, ਇੱਥੇ ਹੈ ਹੀ ਨਹੀਂ ਤਾਂ।
ਇਹ ਕੰਮ ਕਰੋ, ਚੱਲ ਮੋਟਰ ਜਾ ਕੇ ਧੋਂਦੇ ਆ।
ਮੋਟਰ ਤੇ ਧੋ ਹੋਣੇ, ਮੈਂ ਬਾਬੀ ਨੂੰ ਕਿਹਾ ਤਾ ਕਿ ਮੋਟਰ ਤੇ ਧੋ ਲਾਂਗਾ। ਚਲੋ ਬਾਹਰ ਰਹਿ ਗਿਆ, ਚੱਲੀਏ ਫਿਰ ਪਾ ਕੇ। ਜੀ ਦੂਏ ਚ ਵੀ ਡਬਲ ਜੜ ਆ।
ਡਬਲ ਤਾਂ ਨਹੀਂ ਹੈਗੀ, ਹੈ ਸਾਲਾ ਕੋਈ ਗੜਬੜੇ ਆ, ਜੜ ਥੱਲੇ ਗੱਠ ਜੀ ਨਿਕਲੀ ਵੀ ਆ। ਆਹ ਦੇਖ, ਆ ਥੱਲੇ ਇਹਦੇ ਵਾਂਗੂ ਜਿੱਕਣਾ ਇਹਦੇ, ਆ ਦੇਖ ਡਬਲ। ਇਹ ਡੱਕਾ ਪਹਿਲਾ ਆਹ ਏ ਜਿਹੜਾ ਆਹ ਏ, ਇਹ ਸਾਲੇ ਤਿੰਨ ਡੱਕੇ ਤਿੰਨ ਜੜਾਂ ਬਣੀਆਂ ਵੀਆਂ ਦੇ।
ਹੂੰ।
ਉਹਦੀ ਅਲੱਗ ਜੜ ਆ, ਆ ਦੇਖ ਉਹਦੀ ਜੜ ਥੱਲੇ ਗਈ ਵੀ ਆ, ਜੜ 'ਚ ਵੀ ਕੁਝ ਨਹੀਂ ਹੈਗਾ, ਪਾੜੇ ਤੇ ਨਿਕਲ ਗਿਆ।
ਸਾਫੇ ਆਉਂ ਤੂੰ। ਬਾਕੀ ਦੇਖਦੇ ਆ ਹੁਣ ਕਿਆ ਨਿਕਲਦਾ। ਇਹਦੀ ਵੀ ਉੱਕਣੀ ਹੈ, ਤਿੰਨ ਜੀਆਂ ਜੜਾਂ ਸਾਰੀਆਂ ਅਲੱਗ-ਅਲੱਗ ਜੀਆਂ ਜੜਾਂ ਦਿਖਦੀਆਂ। ਬੂਝਾ ਜਿਕਣਾ ਇਕੱਠਾ ਹੁੰਦਾ ਨਾ। ਆ ਲਾਲ ਜੀਆਂ ਸੁੰਡੀਆਂ ਤਾਂ ਹੁੰਦੀਆਂ ਹੀ ਆ ਭਲਾ ਅੱਗੇ ਵੀ ਦੀਆਂ ਇਹ। ਕਈ ਇਹਨਾਂ ਦੀ ਦਵਾਈ ਪਾਈ ਜਾਂਦੇ ਆ। ਬਾਕੀ ਦੇਖਦੇ ਆ ਵੀ ਇਹ ਵੀ ਕਰਦੀ ਕਿ ਨਹੀਂ, ਪਰ ਇਹ ਮੇਰੇ ਹਿਸਾਬ ਗੱਲ ਤਾਂ ਕਰਦੀ ਨਹੀਂ। ਇਹ ਤਾਂ ਸਹੀ ਬੂਟੇ 'ਚ ਵੀ ਮੈਂ ਦੇਖੀ ਆ ਹੁੰਦੀ ਆ। ਚੱਲ ਇਹਦੇ ਵੀ ਉੱਕਣਾ ਹੀ ਆ ਤਿੰਨ ਚਾਰ ਜੜਾਂ ਜੀਆਂ। ਰੱਬ ਰਾਖਾ ਜਿਹੜਾ ਕੋ ਹੋਣਾ ਹੈ।
ਪਤਾ ਨਹੀਂ ਜੀ ਕਿਆ ਏ, ਮੈਂ ਇਹਦਾ ਪਤਾ ਨਹੀਂ ਹੁਣ।
ਘਰ ਵਿੱਚ ਇੱਕ ਬੰਦਾ ਮੰਦਰਾ ਵੀ ਹੁੰਦਾ ਹੀ ਹੈ ਮਾੜਾ ਮੋਟਾ।
ਮਦਰਾ ਤਾਂ ਹੁੰਦਾ, ਬਿਮਾਰ ਵਾਲਾ ਬੰਦਾ ਫਿਰ ਘਰ ਵੀ ਪੱਟ ਦਿੰਦਾ ਜਿਹੜਾ ਬਿਮਾਰ ਹੋ ਗਿਆ।
ਹੋ ਹੈਂ ਲਾ ਕੋਈ ਨਹੀਂ ਤਾਂ ਆ ਕੇ ਹੁੰਦਾ ਹੀ ਆ ਤਾਂ ਮਾੜੇ ਮੋਟੇ ਵਿੱਚ।
ਆਓ ਫਿਰ ਇਲਾਜ ਕਰਾਉਣਾ ਪੈਂਦਾ ਉਹਦਾ, ਤੈਨੂੰ ਦੱਸਤਾ ਦਿੱਤਾ।
ਇਹ ਹੁਣ ਸਾਰੇ ਲੰਬੇ ਹੀ ਥੋੜੋ, ਮਧਰੇ ਵੀ ਹੈਗੇ ਵਿੱਚ।
ਮਦਰੀ ਗੋਡੀ ਵਾਲੇ
ਹਾਂ,
ਦੇਖਿਆ ਬਾਬੇ ਕੋਈ ਅੰਬੀ ਆਪਾਂ?
ਹੈ।
ਅੰਬੀ ਦੇਖੀ ਆ ਬਾਬੇ ਜੀ?
ਅੰਬੀਆਂ ਹੁਣ ਕਿੱਥੇ?
ਉਹ ਮਰਜ਼ੀ ਹੈ ਤੇਰੀ,
ਬਾ ਮੁੱਕ ਗਈ ਇਹਦੇ ਤੇ, ਉਹੀ ਕਹਿੰਦਾ ਅੱਗੇ ਪਹਿਲਾਂ ਦੋ ਤਿੰਨ ਦਿਖਦੀਆਂ ਤੀਆਂ।
ਅੰਬੀਆਂ ਹੁਣ ਹੈਗੀਆਂ ਹੈ ਨਹੀਂ ਭਾਈ।
ਇਹਦੇ ਤੂੰ ਖਿਲਾ ਸਕਦਾ ਫੇਰ ਤਾਂ ਠੀਕ ਆ। ਉਹ ਤੇਰੇ ਹੁਣ ਤੇਰੇ ਸਿਰ ਪਰ ਉਹ ਵੀ ਹੈਗੀਆਂ, ਉਹਦੇ ਪਰ ਹੈਗੀਆਂ।
ਆ ਉਹਦੇ ਤੇ ਉਹ ਆ ਬਸ ਹੁਣ ਤਾਂ। ਉਹਦੇ ਨੀਚੇ ਦੇਖਿਆ ਉਹਨਾਂ ਜਿੱਕੜਾ ਕੱਲ ਚਾਰ ਮਿਲ ਗਈਆਂ।
ਨੀਚੇ ਨਹੀਂ ਹੈਗੀ ਯਾਰ, ਨੀਚੇ ਕਿਹੜਾ ਛੱਡਦਾ
ਕੱਲ ਤਾਂ ਵੀ ਚਾਰ ਪੰਜ ਮਿਲ ਗਈਆਂ ਦੀਆਂ।
ਉਹ। ਇੰਨਾ ਕੁ ਤਾਂ ਊਂ ਜਾਂਦੇ ਜਾ ਮਿਲ ਹੀ ਜਾਂਦਾ ਇੱਕ ਦੋ।
ਉਹੀ ਆ ਆਪਣੇ ਹੀ ਦੋ ਤਿੰਨ ਹੁਣ ਮਿਲ ਜਾਣਗੀਆਂ ਤੁਹਾਡੇ ਲਈ।
ਆਇਆ ਡੰਡਾ ਦੇ ਲਾ, ਉਹਦੇ ਦੋ ਤਿੰਨ ਲੱਗ ਗਈਆਂ ਲਾ ਦੇ।
ਬਸ ਦੇ ਆ ਲਿਆਉਣਾ।
ਉਹਦੇ ਦਾ ਚੜ੍ਹੇ ਤੂੰ
ਹਾਂ, ਉਹਦੇ ਤੇ ਤਾਂ ਕੋਈ ਨਹੀਂ ਚੜਨੇ ਦਾ ਤਾਂ।
ਬਾਬਾ ਲਾਉਣਾ ਦੇ ਲਾ, ਸਾਨੂੰ ਦੇਖੀ ਜੂਗੀ।
ਠੀਕ ਹੈ
ਬਾਕੀ ਜੇ ਸ਼ਾਮ ਨੂੰ ਦੇਣਾ, ਸ਼ਾਮ ਨੂੰ ਦੇ ਲਈ।
ਨਾ, ਹੁਣ ਹੀ ਤੋੜ ਲਾਂਗੇ ਦੋ ਚਾਰ ਤੁਹਾਡੇ ਲਈ।
ਆਹੋ ਠੀਕ ਆ, ਹੁਣ ਹੀ ਠੀਕ ਆ।
ਹਲੇ ਘਰਾਂ ਦਾ ਪਈਆਂ ਤੁਹਾਡੇ ਕੋਲ ਹੁਣ ਲਈ। ਊਂ ਤੁਹਾਨੂੰ ਹੁਣ ਚੁੱਪਣੇ ਨੂੰ ਦੇ ਦਿੰਦਾ ਦੋ ਤਿੰਨ ਬੈਠਿਆਂ ਨੂੰ, ਠੀਕ ਹੈ ਨਾ?
ਦੋ ਤਿੰਨ ਚੱਲ ਫਿਰ ਇਹਨੂੰ ਦੇ ਦੋ ਤਿੰਨ।
ਚਲ ਠੀਕ ਹੈ, ਮਰਜ਼ੀ ਤੁਹਾਡੀ।
ਹਾਂ, ਤੇਰੀ ਮਰਜ਼ੀ ਹੈ।
ਹੋ ਗਿਆ
ਹੋ ਗਿਆ।
ਬਸ ਪਤਾ ਤਾਂ ਇਹਦੇ 'ਚ ਵੀ ਪਤਾ ਹੈ ਨਾ ਬਾਜਰੇ 'ਚ
ਦਸਤਾਨੇ ਨਹੀਂ ਮਿਲੇ, ਜੇ ਦਸਤਾਨੇ ਮਿਲ ਜਾਂਦੇ ਫਿਰ ਰੰਗ ਨਹੀਂ ਚੜਦਾ।
ਹੱਥਾਂ ਤੇ।
ਹੁਣ ਚਾਰ ਦਿਨ ਰੰਗ ਨਹੀਂ ਉਤਰਨਾ।
ਰੰਗ ਵੀ ਦੇਖ ਲਓ ਕਿੰਨਾ ਗੂੜਾ ਜਿਹਾ ਏ।
ਬਾਬਾ ਜੀ ਬੈਠਾ
ਬਾਬਾ ਜੀ ਅੰਬੀਆਂ ਦੇਖਦੇ ਤੇ ਅੰਬੀਆਂ ਦੋ ਮਿਲੀਆਂ ਬਸ।
ਹੈ,
ਦੋ ਫਿਰ ਮੈਂ ਚੂਪ ਲੀਆਂ, ਦੋ ਬਾਬਾ ਜੀ ਨੂੰ ਦੇਤੀਆਂ।
ਤੈਂ ਵੀ ਜੁਬਲੀ ਹੈ।
ਚਾਰ ਮਿਲੀਆਂ, ਮੈਂ ਤਾਂ ਆਪ ਲਈ ਇਹਦੀਆਂ ਤੋੜੀਆਂ। ਬਾਬਾ ਜੀ ਕਹਿੰਦੇ ਤੂੰ ਹੀ ਚੂਪ ਲੈ। ਮੈਂ ਬਾਬਾ ਜੀ ਨੂੰ ਪੁੱਛਿਆ।
ਚਲੀਏ ਫਿਰ।
ਚਲੋ ਗੱਡੀ ਹੋ ਗਈ ਬੇਲੀ, ਚਲੋ ਫਿਰ।
ਰੇਲਾ ਕਿੰਨੀ ਚਾਹ ਲੈ ਕੇ ਆਇਆ ਕਰਨਾ ਮੈਂ? ਜੇ ਘਰਾਂ ਦੋ ਆਏ, ਇਹਦਾ ਮਤਲਬ ਦੋ ਥੋੜੋ ਆ।
हो जाएगा भाई।
ਚਾ ਗਲਾਸ ਵੀ ਹੈਗੇ ਤੇਰੇ ਵਾਲੇ।
कहाँ चल गई यार? कुछ खाने पीने वाला की नहीं लिया बर्फी उर्फी? लंगर चला जलेबी का।
ਇਹਨੇ ਸਾਡਾ ਨੁਕਸਾਨ ਕਰਨਾ ਹੈ
फ्रिज में खराबे हो जाएगा मिठाई रखा हुआ।
ਜਿਹੜਾ ਤੈਨੂੰ ਨੁਕਸਾਨ ਕਰਨਾ। ਦੇਖਣ ਉੱਪਰ ਤੇ ਮੀਂਹ ਪੈਣੇ ਵਾਲਾ, ਤੂੰ ਰੇਹ ਪਾਉਣ ਆ ਗਿਆ, ਦੇਖ ਲੈ। ਓ ਸੁੱਕ ਪਕੇ ਚ ਆਉਂਦੇ ਨਹੀਂ ਹੈਗੇ। ਹੈ ਗੁਰਨਾਮ?
बनाओ वीडियो अपना भी।
ਉਹ ਗੁਰਨਾਮ, ਮੀਂਹ ਪਾਉਣ ਆ ਗਿਆ ਹੁਣ ਤੂੰ ਸੁੱਕ ਪਕੇ ਚ ਆਉਂਦਾ ਨਹੀਂ।
हाँ, नहीं तो पड़ जाएगा तो मजे आ जाएगा।
ਲੰਬੜਦਾਰ ਨਹੀਂ ਆਇਆ?
लंबरदार बाहर भीतर बैठा हुआ है।
ਗਰਮੀ ਲੱਗਦੀ ਉਹਨੂੰ। ਉਹ ਪੀਲਾ ਹੋਰ ਮੰਗਾਉਂਦਾ ਮੈਂ ਚਾਹ ਤੇ।
नहीं भी हो जाएगा।
ਆ ਲੈ ਜਾ ਡੋਲੀ ਤੂੰ, ਕੋਈ ਨਹੀਂ।
थोड़ा ये लिया ना पत्ती थोड़ा तेज करके।
ਲੈ ਪਹਿਲਾਂ ਹਸਪਤਾਲ ਦਾਖਲ ਰਿਹਾ ਤੂੰ।
नहीं, सफेद है।
ਹੋ ਇਹਦੀ ਆਦਤ ਹਟੀ ਨਹੀਂ ਹਲੇ ਸ਼ੇਖਰ।
अरे दूध में का चाय है, बोलता है पति और पागल। तो पत्ती तेज कर लियो, कम है।
ਪਾ ਦੀ ਪੱਤੀ ਨੂੰ ਤੇਜ਼ ਪਾ ਲਿਆ, ਠੀਕ ਆ।
हाँ भाई, उधर बना के लिया ना बस।
ਨਾ ਨਾ, ਲਿਆ ਦੋ ਤਿੰਨ ਗਲਾਸ ਬਣਾ ਲਿਆ, ਕੋਈ ਨਹੀਂ। ਜਿਹਨੇ ਪੀਣੀ ਹੋਈ ਪੀ ਲੂੰਗੇ, ਨਹੀਂ ਪੀਣੀ ਨਾ ਸਹੀ। ਗੁਰਨਾਮ ਤਾਂ ਪੀਊਂਗਾ ਹੀ।
चीनी भी कम है।
ਲੈ ਇਹ ਦੇਖ ਲੈ। ਚਲੋ ਰਲਾਓ ਫਿਰ ਚਾਹ ਪੀ ਕੇ। ਤੇ ਪਦਾਨ ਨਹੀਂ ਅੱਜ ਪਾਉਣੀ ਆਪਾਂ ਨੇ, ਕੈਂਸਲ ਕਰਤੀ ਇਹਨੇ।
नहीं लाए जी प्रधान।
ਲਿਆਇਆ ਹੈਗਾ, ਪਾਉਣੀ ਨਹੀਂ।
अच्छा,
ਉਹ ਪਾਵਾਂਗੇ 20 ਕੁ ਦਿਨ ਤੱਕ ਪਾਵਾਂਗੇ ਯਾਰ, ਹਜੇ ਮੈਨੂੰ ਮੀਂਹ ਦੀ ਸੰਭਾਵਨਾ। ਇਹ ਤਾਂ ਸਸਤਾ ਜਿਹਾ ਹੀ ਮਾਲ ਆ, ਡਾਇਆ ਰੇਹ ਯਾਰ, ਯੂਰੀਆ ਤਾਂ ਸੁਪਰ, ਜੇ ਹੜ ਵੀ ਗਿਆ ਤਾਂ ਵੀ ਕੋਈ ਨਹੀਂ।
वो महंगा आता है।
ਉਹ ਮਹਿੰਗੀ ਪੈਂਦੀ ਆ, ਫਿਰ ਪੈਣੀ ਵੀ ਆ। ਮੈਂ ਕਿਹਾ ਵੀ ਕੋਈ ਨਹੀਂ, ਅਗਲੇ ਰੇਹ ਨੂੰ ਪਾ ਦੂੰਗਾ ਡਬਲ ਬਣਾ ਕੇ।
हाँ हाँ, वो फायदा करेगा।
ਅਗਲੇ ਰੇਹ ਨੂੰ, ਨਾਲੇ ਹਜੇ ਟਾਈਮ ਬਥੇਰਾ ਪਿਆ ਹਲੇ ਤਾਂ।
अभी तो सावन है जी।
ਉਹੀ ਕਹਿੰਦਾ 20 ਕੁ ਦਿਨ ਤੱਕ ਡਬਲ ਵਨ ਹੋ ਜਾਣਾ ਇਹਨੇ, ਫਿਰ ਦੇਖਾਂਗੇ, ਫਿਰ ਪਾ ਦਾਂਗੇ ਡਬਲ। ਚੱਲ ਲੰਬੜਦਾਰ ਆਉਂਦਾ, ਫੋਨ ਕੱਦਾ ਕਰੀ ਜਾਂਦਾ ਯਾਰ, 1:30 ਵਜੇ ਹੀ ਆ ਗਿਆ ਤਾਂ ਹੁਣੀ ਪਾ ਦਈਏ ਜੀ।
ढीला है शरीर इसका कुछ। वो नस उखड़ गया है ना।
ਆ ਉਧਰ ਕਹਿੰਦਾ ਬਾਂਹ ਦੁਖਣ ਲੱਗ ਗਈ।
नार उखड़ गया नार।
ਚਾਹ ਨਹੀਂ ਨਾ ਪੀਂਦਾ ਤੇਰੇ ਵਾਂਗੂ ਉਹ।
जाने शाम को बोतल एगो पी जाता है।
ਉਹ ਤਾਂ ਕਹਿੰਦਾ ਪੀਂਦਾ ਨਹੀਂ।
बोलो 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 बोलो, वो गोलका के साथ।
ਆ ਮੰਨੂ ਕਹਿੰਦਾ ਮੈਂ ਤਾਂ ਸਰਦਾਰ ਜੀ ਪੀਂਦਾ ਨਹੀਂ, ਛੱਡੀ ਵੀ ਆ।
मत पूछिए।
ਚੱਲ ਲੰਬੜਦਾਰ, ਤੇਰਾ ਰਿਸ਼ਤੇਦਾਰ ਦੇਖ ਲੈ ਕਿਆ ਕਹਿੰਦਾ। ਓ ਪੁੱਛ ਲੈ ਤੁਹਾਡਾ ਪ੍ਰਾਹੁਣਾ ਸਾਹਿਬ ਕਿਆ ਕਹਿੰਦਾ ਇਹ। ਓ ਮਾਮੂ ਪੁੱਛ ਲੈ ਕਿ ਕਿਆ ਕਹਿੰਦਾ। ਕਹਿੰਦਾ ਰੋਜ਼ ਹੀ ਬੋਤਲ ਪੀਂਦਾ ਲੰਬੜਦਾਰ। ਇਹਨੂੰ ਤਾਂ ਤੂੰ ਕੋਈ ਐ ਵੀ ਨਹੀਂ ਦੱਸਦਾ ਹੈਗਾ, ਕੰਮ ਔਖਾ ਹੋ ਜਾਣਾ ਫਿਰ। ਓ ਐ ਗੁਰਨਾਮ, ਤਾਂ ਹੀ ਗੁਰਨਾਮ ਕਹਿੰਦਾ ਭਾਈ ਪ੍ਰਾਹੁਣਾ ਸਾਹਿਬ ਨੂੰ ਕੋਈ ਕਹਿ ਵੀ ਨਹੀਂ ਸਕਦਾ ਲੰਬੜਦਾਰ, ਕਹਿ ਕੇ ਜਾਊਂਗਾ ਕਿੱਥੇ। ਆ ਝੋਲੀ ਮੈਂ ਵੀ ਲਿਆਇਆ ਤਾ ਇੱਕ ਹੋਰ ਆ ਪਈ ਆ, ਚੱਕ। ਮੌਸਮ ਦੇਖੀ ਜਾਊ ਕਿਆ ਕੋ ਹੁੰਦਾ।
डोल बांध दीजिएगा पानी वाला।
ਹਾਂ, ਡੌਲ ਬੰਨ ਹੋਣੀ ਇੱਥੇ ਰੱਬ ਦੇ ਘਰ ਅੱਗੇ ਕਿਤੇ ਡੌਲ ਬੰਨ ਹੋਈ ਆ। ਬਰਾਤ ਲੰਘ ਜਾਵੇ ਕੋਈ ਗੱਲ ਨਹੀਂ, ਚਲੋ ਪੈ ਵੀ ਗਿਆ ਤਾਂ ਵੀ ਇਹਦੀ ਮਰਜ਼ੀ ਆ ਮਾਲਕ ਦੀ।
पानी है ना तो जल्दी से ठीक हो जाएगा।
ਉਹ ਪਾ ਗੱਬੇ ਪੈਕਟ, ਉਹ ਸ਼ੇਖਰ, ਉਹ ਪੈਕਟ ਪਾ ਗੱਬੇ ਵੱਢ ਕੇ। ਇਹ ਤੇ ਆ ਨਹੀਂ ਖੁੱਲਦੇ ਥੈਲੇ, ਦੇਖ ਲੈ ਗੁਰਨਾਮ ਤੇ ਘੰਟਾ ਹੋ ਗਿਆ। ਚਾਕੂ ਲੈ ਲਾ ਉਹ।
थोड़ा ओझरन लग जाता है।
ਚੌਥਾ ਗੁਰਨਾਮ ਸਿੰਘ ਭੱਜ ਗਿਆ।
बच गया। हाँ।
ਦੇਖੀ ਬੇਲ ਕਿੰਨੀ ਕਾ
बेल नहीं, थोड़ा बहुत थोड़ा बहुत।
बेल है, ना है, इधर यहाँ तक ले है बेल, बाकी इधर का नहीं देखे बेल है।
ਫੇਰਦੇ ਆ, ਕੋਈ ਨਹੀਂ, ਬੇਲ ਦਾ ਵੀ ਹੀਲਾ ਕਰਦੇ ਆ।
ਪਾਲੋ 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 ਕਿੱਥੇ ਦੋ
ਇੱਧਰ ਤਾਂ ਬਹੁਤ ਹੈ ਖੇਤ ਚ, ਇਹ ਚ ਅਰੇ ਪਤਾ ਨਹੀਂ ਕਿੱਥੇ ਤੇ ਆਉਂਦੀ।
ਇਹਦੇ ਚ
ਇੰਨੀਆਂ ਸਪਰੇਆਂ ਕਰ ਲਈਆਂ, ਇੰਨੀਆਂ ਗੜਾਈਆਂ ਕਰ ਲੀਆਂ,
इसमें भी उतना नहीं होता था, फैल गया ज्यादा।
ਪਤਾ ਨਹੀਂ ਸਾਲੀ ਕਿੱਧਰ ਤੇ ਆ ਜਾਂਦੀ ਆ, ਦੇਖ ਲਾ।
ਇਹ ਆ ਪਰਲੇ ਪਾਸੇ ਬੂਟਿਆਂ ਨੇ ਗੰਨਾ ਬਹੁਤ ਮਾੜਾ ਕਰਤਾ।
हाँ, बूटा करते।
ਬੂਟਾ ਬਹੁਤ ਮਾਰਦੇ ਆ।
हम बहुत मार देते, एक टिलारी मर जाता है उधर से।
ਹੈਂ?
ਵਿੱਘਾ ਮਾਰ ਦਿੰਦਾ।
हाँ, एक टिलारी आराम कर मरता है।
ਇੱਕ ਟਰਾਲੀ ਮਰ ਜਾਂਦੀ।
ਇੱਕ ਨਹੀਂ ਮਰਦੀ ਜਾਂ ਸਾਲੀ ਘੱਟ ਸੀ, ਵਿੱਘਾ ਖਾ ਜਾਂਦਾ।
ਤੇ ਉਹ ਕਿਹਾ ਵੀ ਮੈਂ ਟਰਾਲੀ ਹੋ ਗਈ 50 ਕੁਇੰਟਲ।
ਹਾਂ, 60-70 ਕੁਇੰਟਲ ਖਾ ਜਾਂਦਾ।
ਨਾ, 70 ਕੁਇੰਟਲ ਹੋ ਜਾਂਦੀ। ਚਲ ਉਹੀ 50 ਕੇ ਦਾ ਨੁਕਸਾਨ ਹੁੰਦਾ, 25 ਕੁ ਤਾਂ ਹੋ ਹੀ ਜਾਂਦੀ ਹੈ।
ਹੂੰ ਹੂੰ
अब करबे कबे ले जवाब एक थोड़ी में पानी के
ਨਵੇੜ ਦਵਾਏ ਝੋਲੀਆਂ 'ਚ ਹੁਣ।
ना कला में लिख लेला।
ਆਹ ਤਾਂ ਇੱਧਰ ਦੀ ਰਲਾਉਂਗੇ ਤੇ ਸੜਕ ਤੇ ਜਾਵਾਂਗੇ।
आई में ले बोली
ਇੱਥੇ ਹੀ ਇੱਥੇ ਹੀ।
ਇੱਥੇ ਰਲਾ ਲੈਣਾ।
ਇੱਧਰ ਨੂੰ ਹੈ।
आई वाला में हम
ਇਹ ਤਾਂ ਸੌਖਾ ਗੇਰਨਾ ਇਹਦੇ 'ਚ ਤਾਂ,
ਇਹਦੇ ਤਾਂ
मार जाओ हम सब।
ਇਹ ਤਾਂ ਲਾਈਨਾਂ ਵਾਲਾ
ਇਹ
ਬੈੱਡ ਵਾਲਾ ਹੈ ਇਹਦੇ ਤੇ।
ਉਹ ਵੀ ਬੈੱਡਾਂ ਵਾਲਾ।
ਇਹ ਬੈੱਡਾਂ ਨਹੀਂ ਹੈ। ਅੱਛਾ,
ਤੈਨੂੰ ਆਪਣਾ ਖੇਤ ਨਹੀਂ ਬਾਪੂ ਪਤਾ ਯਾਰ।
ਨਹੀਂ ਮੈਂ ਪਹਿਲਾਂ ਨਹੀਂ ਨਾ ਫਿਰ ਦੇਖਿਆ ਵੀ ਖਬਰੇ ਇਹ ਵੀ ਬੈੱਡਾਂ ਲਈ ਹੋਵੇ।
ਇਹ ਕਿੱਥੇ ਬੀਜਿਆ ਤਾਂ ਆਪਾਂ ਉਹ?
ਲੈ ਨਾ ਖੱਤੀ ਆ ਬੈੱਡਾਂ ਵਾਲੀ
ਬਾ ਆਹੀ ਹੈ ਇੱਕ, ਉਹ ਪਰਲੀ ਖੱਤੀ ਆ।
ਆਈ ਆ, ਘਰਾਂ ਵੀ ਬੈੱਡਾਂ ਵਾਲੀ ਆ ਉਹ ਵੀ ਬਾੜੇ 'ਚ।
ਹਾਂ, ਬਾੜੇ 'ਚ ਵੀ ਰਹਿੰਦਾ ਹਲੇ, ਉਹ ਵੀ ਬੰਨਣਾ।
ਉਹ ਤਾਂ ਇਕੱਠਾ ਹੀ ਬੰਨ ਕੇ ਫਿਰ ਗਿਰਾਂਗੇ ਉਹਦੇ 'ਚ।
ਉਹ ਪਰਲੀ ਖੱਤੀ ਵੀ ਬੈੱਡ ਵਾਲੀ ਹੈ।
ਹਾਂ, ਉਹ ਵੀ ਬੈੱਡਾਂ ਵਾਲੀ ਆ, ਤਾਂ ਹੀ ਤਾਂ ਛੋਲੇ ਬੀਜੇ ਤੇ ਉਹਦੇ ਉੱਪਰ।
ਹਾਂ,
चलो वो कहाँ
ਆ ਹੋ ਜੂਗਾ ਮੈਨੂੰ, ਮੈਂ ਤਾਂ ਇਹ ਗੱਲ ਹੈ ਨਿਬੜ ਜੂ।
ਹਾਂ ਹਾਂ, 6 ਝੋਲੀਆਂ ਹੋ ਗਈਆਂ।
ਆਈ ਮੈਂ ਐਨ ਬਾਦੀ ਉਹ ਵੀ ਉਹ ਜਿਹੇ ਕਿਤੇ ਘੱਟ ਪਈ ਜਾਵੇ ਮਾੜਾ ਮੋਟਾ ਹੋ।
ਅਜੇ ਸਲਾਹ ਕਰਦੇ ਆ ਵੀ ਕਿਹਨੇ ਭਾਰੀ ਝੋਲੀ ਚੱਕਣੀ ਆ।
ਇਹ ਤਾਂ ਬਹੁਤ ਖਰਾਬ ਆ।
ये
ਹਾਂ,
मैं अपना कहूँ फिर और नहीं बचेगा, मैं पाएंगे
ਹੁਣ ਬਚ ਗਏ ਇੰਨਾ ਕੁ। ਹਾਂ, ਲੰਬੜਦਾਰ ਚੱਕੂ ਜਿੰਨਾ ਬੋਝ ਹੈਗਾ ਯਾਰ, ਕਾਹਦੇ ਵਾਸਤੇ ਹੁੰਦਾ ਉਹ। ਸ਼ੇਖਰ ਮਾਮੂ ਪਾ ਲੰਬੜਦਾਰ ਨੂੰ ਆ।
पाई नहीं
ਸ਼ੇਖਰ ਕੋ ਸਭ ਤੇ ਘੱਟ ਆ, ਦੇਖ ਲਾ,
पाला यार हमरे कहते तो पालो पालो यार।
ਸਭ ਤੇ ਘੱਟ ਲਈ ਫਿਰਦਾ ਝੋਲੀ 'ਚ ਇਹ। ਬਸ ਤੁਸੀਂ ਪਾ ਕੇ ਹਟਣਾ, ਇਹਨੇ ਨੂੰ ਮੀਂਹ ਤਿਆਰ ਆ।
हाँ को अथी पैर दर्द करता नहीं नीचे
चला होलक त केतनो पाल लेलक।
अरे मैं सही होता हूँ।
ਇਹ ਤਾਂ ਬੈੱਡਾਂ ਵਾਲਾ ਹੀ ਤਾਂ ਬਹੁਤ ਫਰਕ ਆ, ਗੈਪ ਬਹੁਤ ਇਹਦੇ ਗੱਬੇ ਘੁੰਮਣ ਫਿਰਨ ਨੂੰ।
ਇਹਦੇ ਦਾ ਲਖਾਲਾ ਪੈ ਜਾਣਾ
बाद बाकी में जो बोल
ਗਾਹਾਂ ਨੂੰ ਹੋਰ ਦੂਰ ਕਰ ਦੇਣਾ ਇਹ।
ਬੈੱਡ ਹੋਰ ਕੋਈ ਚੌੜੇ ਕਰ ਦੇਣੇ।
ਹੂੰ
बुआर दी तो में बोरी खोलवा
ਫਿਰ ਸੰਘਣਾ ਵੀ ਉਹਦਾ ਨਹੀਂ ਫਰਕ ਪਊਗਾ ਵੀ ਜਿਹੜਾ ਨਿਕਾਲ ਦਾ
ਕੋਈ ਫਰਕ ਨਹੀਂ ਪੈਂਦਾ, ਉੱਥੇ ਹੀ ਆ ਜਾਂਦਾ ਘੁੰਮ ਘੁਮਾ ਕੇ।
ਉਹ ਲਾਈਨ ਤੇ ਆ ਜਾਣਾ
ਲੈ ਹਾਂ, ਜ਼ਰੂਰੀ ਥੋੜੋ ਕਿਸੇ ਕਾਗਜ਼ 'ਤੇ ਲਿਖਿਆ ਵਾ ਵੀ 100 ਚਾਹੀਦੀ ਆ, ਕਈ 50 ਬੀਜਦੇ ਆ।
ਅੱਗੇ ਕਿਤੋਂ
ਫਿਰ
ਹੁਣ ਇਹਦੇ 'ਚ ਕਿੰਨੀ ਦੀ?
ਇਹਦੇ 'ਚ 100 ਆ।
ਹਾਂ, ਬੈੱਡ
ਹੁਣ ਜਿਹੜੇ 4 ਫੁੱਟ ਇੱਕ ਲਾਈਨ ਬੀਜਦੇ, ਉਹ 'ਚ 50 ਹੀ ਆਉਂਦੀਆਂ। ਟਾਈਮ ਵੀ ਦੇਖੋ ਨਾ ਕਿਹੜੇ ਦਾ ਬੀਜ ਹੋਇਆ ਵਾ ਇਹ।
ਆਪਣਾ ਆਪਣਾ ਤਜਰਬੇ।
ਇਹ ਆਪਾਂ ਬੀਜਿਆ ਤਾਂ ਇਹ ਮਹੀਨੇ 'ਚ ਬੀਜਿਆ ਤਾਂ ਆਪਾਂ
ਕੱਤਕੀ ਇਹ 26-27 ਅਕਤੂਬਰ ਨੂੰ ਬੀਜਿਆ।
ਅਕਤੂਬਰ 'ਚ ਬੀਜਿਆ ਤਾਂ।
ਚੱਲ ਲੈ, ਇੰਨੀ ਕੁ ਪਿੱਛੇ ਲੜਨ ਲੱਗੇ ਵੇ ਆ, ਦੇਖ ਲਓ।
ए पाइप अपन छोड़ दो
ਉਹ ਕਹਿੰਦਾ ਮੇਰੀ ਝੋਲੀ ਭਾਰੀ ਹੋ ਗਈ, ਉਹ ਕਹਿੰਦਾ ਮੇਰੀ ਹੋ ਗਈ, ਉਹ ਕਹਿੰਦਾ ਮੇਰੀ ਹੋ ਗਈ।
तो जाए कसम
ਆ 5 ਕਿਲੋ ਰੇਹ ਬਚਿਆ।
ਹੁਣ ਦੇਖ, ਇਹ ਲੰਬੜਦਾਰ ਦੀ ਗਲ ਪੈਣਾ ਇਹ। ਨਹੀਂ ਪਾ ਲਿਆ ਸ਼ੇਖਰ ਨੇ ਯਾਰ। ਸ਼ੇਖਰ ਸਾਰਾ ਪਾਉਂਗਾ?
सारे पालूंगा।
ਦੇਖ ਲੈ, ਗੜ ਨਾ ਜਾਈਂ ਜਾ ਕੇ।
अब क्या करे, बंदा तो नाराज होता है।
ਲੰਬੜਦਾਰ ਨੇ ਹੱਥ ਖੜੇ ਕਰ ਦੇਣੇ, ਪਰ ਉਹਦੀ ਬਾਂਹ ਦੁਖਦੀ ਆ। ਹੋ, ਇੰਨਾ ਕੁ ਫੇਰ ਰਹਿ ਗਿਆ। ਇਹ ਹੁਣ ਆ ਤੇਰੇ ਆ ਫਿਰ ਲੰਬੜਦਾਰ ਦੇ ਗਲ ਪੈਣਾ ਹੁਣ ਜਿਹੜਾ ਰਹਿ ਗਿਆ।
मामा। अब अगले बिचला मान, वो बिचला खमा मारता है यार सबको।
ਫੜ ਝੋਲਾ।
हम तो निकाले भागे।
ਆ, ਹੌਲੀ ਪਈ ਐ ਝੋਲੀ, ਦੇਖ ਲੈ ਹਨਾ।
माल रहबे ना करता है, आदमी डरने लगता है। अरे बाप रे बाप।
ਹੌਲੀ ਝੋਲੀ ਨੂੰ ਲੰਬਰਦਾਰ ਡਰੀ ਜਾਂਦਾ ਯਾਰ।
हाँ, ये मैं हो जान।
ਝੋਲੀ ਬਦਲ ਲੈ ਪਹਿਲਾਂ ਵਾਂਗੂ। ਹੋਰ ਕਿਆ, ਪਹਿਲਾਂ ਵਾਂਗੂ ਝੋਲੀ ਬਦਲ ਲੈ। ਚੱਲ ਚੱਕੋ। ਜਾਓ। ਤਰੀ ਵਧਾਤੀ ਅੱਜ ਲੇਬਰ ਫਿਰ।
ਹਾਂਜੀ, ਹਾਂਜੀ।
ਅੱਜ ਬੰਦਾ ਇੱਕ ਹੋਰ ਵਧਾਤਾ, ਕਹਿੰਦਾ ਰੈ ਵਾਲਾ ਰਹੂੰਗਾ।
ਹਾਂਜੀ, ਕਹਿੰਦਾ ਵਧੀਆ ਸਮਾਂ ਚੱਲਦਾ। ਜੌਨ ਆਇਆ ਇੱਥੇ ਨੂੰ।
ਆਹ ਬੰਦਾ ਨਵਾਂ ਲਿਆਂਦਾ।
ਆਹ ਬੰਦਾ ਨਵਾਂ ਲਿਆਂਦਾ ਜੀ।
ਨਾ, ਨਾ, ਠੀਕ ਆ। ਠੀਕ ਆ। ਹੋਰ ਸੋਨੀ? ਭੋਲੂ ਭਜਾਏ ਦਿੱਤਾ ਤੈਂ।
ਬੰਦੇ ਨੂੰ ਮਸ਼ਹੂਰ ਕਰਦੇ ਮਹਾ।
ਇਹਨਾਂ ਨੂੰ ਮਸ਼ਹੂਰ ਆ ਇਹ ਬੰਦੇ ਆਪਣੇ ਆ ਸਾਰੇ ਯਾਰ, ਕੰਮ ਕਰਨੇ ਵਾਲੇ ਚਾਹੀਦੇ ਬੰਦੇ। ਦੇਖ ਲੈ ਮਿਸਤਰੀ ਨੇ ਲੇਬਰ ਕਿੰਨੀ ਰੱਖੀ ਵੀ ਆ। ਉਹੀ ਕਹਿੰਦਾ ਮੈਂ ਤਾਂ ਹੀ ਕੰਮ ਚੱਲਦਾ। ਉਧਰ ਬਾਬੇ ਨੂੰ ਪੁੱਛ ਕੇ ਦੇਖ ਲਈ ਜਗਤਾਰੇ ਨੂੰ, ਜਾਨ ਨੂੰ ਬਣੀ ਪਈ ਆ ਉਹਦੀ। ਉਹੀ ਹੱਦ ਆ ਮੈਂ।
ਅੱਜ ਮੈਂ ਛੁੱਟੀ ਕਰਾਉ।
ਉਹਨਾਂ ਨੇ ਉਧਰ ਫਰਸ਼ ਪਾਇਆ ਸੋਨੀ, ਜਦੇ ਗਏ ਨੇ ਸਾਰੀ ਗਾਹਤਾ।
ਮੈਂ ਦੇਖ ਕੇ ਆਇਆ ਤਾ।
ਸਾਡਾ ਬੰਦਾ ਠੀਕ ਹੈ ਜੀ।
ਫਰਸ਼ ਪਾ ਕੇ ਗਏ ਹਲੇ, ਗਏ ਨੇ ਉੱਪਰ ਘੁੰਮ ਕੇ ਸਾਰੀ ਗਾਹਤਾ ਬਾਈ।
ਮੈਂ ਦੇਖਿਆ ਪੈੜਾਂ ਪੈੜਾਂ ਕਰੀਆਂ।
ਉਹਨੂੰ ਮੈਂ ਕਿਹਾ ਹੁਣੀ ਮਰਾ ਦੇ, ਕਹਿੰਦਾ ਨਾ ਬਾਈ, ਦਮ ਟੁੱਟਿਆ ਪਿਆ ਹੁਣ ਤਾਂ, ਕਹਿੰਦਾ ਕੱਲ੍ਹ ਨੂੰ ਇਹ ਸੀਮਿੰਟ ਭਰੂੰਗੇ। ਮੈਂ ਚੱਲ ਭਾਈ, ਗਏ ਘੁੰਮਣ ਲੱਗੀ ਵੀ ਤੀ ਉੱਪਰ। ਚੱਲ ਕੋਈ ਨਹੀਂ, ਸ਼ਗਨ ਹੋ ਗਿਆ ਉਹਦਾ। ਹੁਣ ਆ ਕੰਧ ਚੱਕ ਲੈ ਇੱਧਰਲੀ, ਤਾਂ ਹੀ ਕੰਮ ਲੋਟ ਆਉਣਾ ਤੇਰਾ।
ਆਹੋ, ਕੱਲ ਨੂੰ ਉਹੀ ਚੱਕਣਾ ਵੀਰੇ।
ਹਾਂ, ਉਧਰ ਤੇ ਆਪਣਾ ਲੈਵਲ ਬਣਾ ਦੇ ਬਸ 10 ਫੁੱਟ ਦਾ, ਫੇਰ ਉਹ ਤੇ ਬਾਅਦ ਦੇਖੀ ਜਾਊ ਆਪਣਾ ਜਿੰਨਾ ਬਣਦਾ। ਮੂਹਰੇ ਤੇ ਉਚਾਈ ਸ਼ੁਰੂ ਕਰ ਦੇਣੀ 10 ਫੁੱਟ ਪਰ, ਪਿੱਛੇ ਨੂੰ ਤਾਂ ਬਾਅਦ ਚ ਪਤਾ ਲੱਗੂ ਮਿਣ ਕੇ ਹੁਣ ਕਿੰਨੀ ਹੁੰਦੀ ਆ ਸੋਨੀ। ਗਾਹਾਂ ਨੂੰ ਇਹ ਲੈ ਕੇ ਆ ਗੰਨਾ ਕੁੱਟਣ ਵਾਸਤੇ। ਹੁਣ ਤਾਂ ਚਾਹੀਦਾ 15-20 ਕਿੱਲੇ ਤੁਹਾਡੇ ਕੋਲ ਗੰਨੇ ਦੇ ਹੁੰਦੇ ਆ। ਹੈਂ? ਹੈਗਾ ਕਿ ਨਹੀਂ ਠੀਕ? ਦੇਖ। ਨਾ ਨਾ, ਇਹ ਤਾਂ ਤੇਰਾ 2 ਫੁੱਟ ਵਾਲਾ ਵੀ ਕੁੱਟ ਦੇਣਾ ਇਹਨੇ ਤਾਂ।
ਮੌਜ ਬਹੁਤ ਆ ਵੈਸੇ। ਕਿੰਨਾ ਕਹਿਣਾ ਪੈਂਦਾ,
ਬਸ ਆ ਵੀ ਬੰਦੇ ਦੀ ਬਾਹਾਂ 'ਚ ਦਮ ਚਾਹੀਦਾ, ਹੁਣ ਵੀ ਦੇਖ ਕਣਾ ਹਿਲਦਾ ਜਾਂਦਾ।
ਨਹੀਂ, ਜਿਹੜੇ ਪੋਲੀ ਪੋਲੀ ਧਰਤੀ ਉੱਥੇ ਤਾਂ ਭੱਜਿਆ ਜਾਈ ਜਾਂਦਾ।
ਉੱਥੇ ਤਾਂ ਜਾਈ ਜਾਂਦਾ।
ਹਾਂ, ਇਹਦਾ ਗਿੱਲਾ ਬਹੁਤ ਆ, ਚੀੜਾ ਖੇਤ ਵਾਲਾ।
ਨਾਲੇ ਗੰਨੇ ਵਾਲਾ ਖੇਤ ਵੀ ਪੋਲਾ ਰਹਿੰਦਾ ਹੋਰ ਖੇਤਾਂ ਨਾਲੋਂ। ਇਹ ਪਪੂਲਰਾਂ 'ਚ ਫੇਰ ਕੇ ਆਇਆ ਇਹ।
ਭਈਆ ਛੱਡ ਦਵੇ ਇੱਕ ਆਪਣਾ ਘਮਾਈ ਜਾਂਦਾ। ਅੱਛਾ ਜੀ, ਇੱਕ ਰੋਟਾਵੇਟਰ ਹੁੰਦਾ ਤੇ ਨਾ ਪਿੱਛੇ ਹਲ ਜੇ ਲੱਗੇ ਹੋਏ।
ਕੁਛ ਮਰਜ਼ੀ ਲਾ ਲਾ ਇਹਨੂੰ, ਮਿੱਟੀ ਚੜਾਉਣੀ ਆ ਹਲ ਲਾ ਲਾ, ਗੁੱਡਣਾ ਇਹ ਤਾਂ ਰੂਟਾਵੇਟਰ ਜਾਂ ਲਾ ਲਾ।
ਅੱਛਾ,
ਜਿੱਥੇ ਟਾਇਰ ਜੇ ਇੱਥੇ ਤੇ ਚੱਲ ਪੈਂਦਾ, ਰੂਟਾਵੀਟਰ ਬਣ ਜਾਂਦਾ, ਪੱਤੀਆਂ ਹੀ ਗੱਲ।
ਇਹ ਸਾਲਾ ਕਿੰਨੇ ਕੁ ਦਾ ਉਹਦਾ ਪਤਾ ਕਰਨਾ ਚਾਹੀਦਾ।
ਹੋਣਾ ਹੀ ਆ 20-50 ਹਜ਼ਾਰ ਦਾ ਸਾਰਾ ਸਿਸਟਮ ਜਾ।
ਮੈਂ ਕਹਿੰਦਾ ਇੱਕ ਗੱਲ ਹੈਗੀ ਆ ਸਾਲਾ ਨਾ, ਜਿਹੜੇ ਆਪਾਂ ਗਾਹਾਂ ਗਾਹਾਂ ਸਪਰੇਹਾਂ ਕਰਦੇ ਆ, ਸਪਰੇਹਾਂ ਨਾਲ ਗੰਨਾ ਦਬਦਾ ਏ।
ਉਹ ਤਾਂ ਦਬਦਾ ਹੀ ਆ ਯਾਰ।
ਹਾਂ, ਬਰਸਾਤ ਵਿੱਚ ਗੰਨਾ ਉੱਠਦਾ ਨਹੀਂ ਹੈਗਾ ਚਾਹੀਦੀ।
ਜਿਹੜੀ ਕੱਖ ਦੀ ਸਪਰੇਅ ਆ, ਇਹਨੇ ਸਰਦਾਰ ਜੀ ਗੰਨਾ ਦਬਾਉਣਾ ਹੀ ਦਬਾਉਣਾ,
ਹਾਂ, ਇੱਕ ਤਾਂ ਚੱਲ ਆਪਾਂ ਮੰਨ ਲਈ ਕਰ ਦੂੰਗੇ, ਇੱਕ ਚੱਲ ਦੂਈ ਕਰ ਲੂੰਗੇ, ਜਦ ਹੁਣ ਸਾਡੀਆਂ ਤਿੰਨ ਤਿੰਨ ਹੁੰਦੀਆਂ ਏ, ਉੱਥੇ ਜਾ ਕੇ ਗੰਨਾ ਦੇਖਿਆ ਮੈਂ ਦਬਦਾ ਏ।
ਫੇਰ ਤਾਂ ਔਖਾ। ਗੰਨਾ ਤਾਂ ਇਹ ਚੀਜ਼ ਨੇ ਦਬਾਇਆ ਪਿਆ। ਉਹ ਸਾਡਾ ਗੰਨਾ ਇਹਨੇ ਕਿ ਉੱਠਣ ਦੇਣਾ। ਆ ਦੇਖ ਲਾ, ਲੈ ਪਾਣੀ ਦੇਖ ਲੈ ਸੂਏ ਜਿੰਨਾ ਚੱਲਦਾ,
ਪਾਣੀ ਬਿਨਾਂ ਮਤਲਬ ਤੇ ਆਈ ਜਾਂਦਾ,
ਇੰਨਾ ਸੂਏ 'ਚ ਪਾਣੀ ਨਹੀਂ ਹੈਗਾ ਜਿੰਨਾ ਉਰੇ ਚੱਲਦਾ।
ਆਟੋਮੈਟਿਕ ਕੋਈ ਦੇਖਦਾ ਨਹੀਂ, ਲੱਗੇ ਹੋਏ ਆ ਬਸ, ਨਾ ਕੋਈ ਮੋਟਰ
ਆ ਦੇਖ ਲੈ ਇੱਧਰ ਪਪੂਲਰਾਂ 'ਚ ਚਰੀ ਫੁੱਲ ਭਰੀ ਖੜੀ ਆ।
ਫਰੀ ਦਾ ਪਾਣੀ ਲੋਕ ਜਮਾਂ ਹੀ ਨਹੀਂ ਪਰਵਾਹ ਕਰਦੇ ਹੈਗੇ।
ਉਹੀ ਤਾਂ ਮੈਂ ਦੇਖਦਾ, ਦੇਖ ਲੈ ਵੀ ਮੀਂਹ ਪਈ ਨੂੰ 15 ਦਿਨ ਹੋ ਗਏ ਹੋਣੇ ਮੈਂ ਕਹਿੰਦਾ,
ਹੁਣ ਇੱਧਰ ਦੇਖਦਾ ਕੁੜੀ ਜਦੋਂ ਇੱਕ ਦੋ ਕੁ ਮੋਟਰ ਦੀ ਆਉਂਦਾ ਇੱਧਰ ਤੇ ਇੱਧਰ ਤੇ ਨਹੀਂ ਆ।
ਪਾਣੀ ਕਿਸੇ ਪਾਸੇ ਵੀ ਨਹੀਂ ਹਟਦਾ। ਆ ਦੇਖ ਲੈ ਇੱਧਰ ਬੂਟੇ ਭਰੇ ਪਏ ਆ ਇਹਦੇ, ਇੱਧਰ ਨੂੰ ਨਿਗਾਹ ਮਾਰ, ਭੋਲੂ ਦਾ ਗੰਨਾ ਭਰਿਆ ਖੜਾ ਫੁੱਲ। ਕਰੇ ਗਿਆ ਗੰਨੇ ਨੇ ਕਿਆ ਵਧਣਾ ਸਾਲਾ ਜੇ ਪਾਣੀ ਨਹੀਂ ਹਟਦਾ।
ਨਹੀਂ ਆਉਂਦਾ,
ਹਜੇ ਉਹ ਰੇਹ ਪਾਉਣ ਨੂੰ ਫਿਰਦਾ, ਮੈਂ ਰੇਹ ਤਾਂ ਪਾਉਂਗਾ ਜੇ ਪਾਣੀ ਹਟੂ।
ਜੇ ਸੁੱਕੂਗਾ ਤਾਂ ਹੀ ਆ। ਗੰਨਾ ਵੈਸੇ ਬੱਲਿਆ ਬਹੁਤ ਆ, ਜੇ ਹੁਣ ਔਲ ਮਿਲ ਜਾਂਦੀ ਮਾੜੀ ਜੀ।
ਆ ਹੱਥ ਮਾਰੀ ਜਾ, ਹੁਣ ਮੋਟਰਾਂ ਤੁਹਾਡੀਆਂ ਹੀ ਆ ਇਹ।
ਇਹੀ ਚਲਾਉਣੇ ਆ ਇਹੀ।
ਹੱਥ ਮਾਰਦਾ ਜਾਂਦਾ, ਉੱਥੋਂ ਦਿਖਾ ਕੇ ਆਏ ਆ।
ਹਾਂ,
ਕਾਲਾ ਲੈ ਗਿਆ ਗੈਲ, ਕਹਿੰਦਾ ਆ ਦੇ ਕਿਹਦੀ ਮੋਟਰ ਦਾ ਪਾਣੀ, ਅਸੀਂ ਕਾਲੇ ਦੇ ਗਲ ਪੈ ਗਏ ਵੀ ਤੇਰਾ ਪਾਣੀ ਆਉਂਦਾ। ਕਾਲਾ ਕਹਿੰਦਾ ਬੈਠੋ ਪਿੱਛੇ।
ਇਹ ਵੀ ਨਹੀਂ ਗੌਰ ਕਰਦਾ।
ਉਹ ਯਾਰ ਜਿਹੜਾ ਪੰਗਾ ਪਤਾ ਕਿਆ ਏ, ਹੁਣ ਨਾ ਜਿਹੜੀ ਡੌਲਾਂ ਏ ਸਾਰੇ ਲਿਫਾਫੇ ਦੱਬਤੇ। ਹੁਣ ਆਏ ਵੀ ਜਿਹੜਾ ਪਾਣੀ ਟੱਪੂਗਾ ਲਿਫਾਫੇ ਪਰ ਨੂੰ ਟੱਪੂਗਾ, ਜੇ ਡੌਲ ਟੁੱਟ ਕੇ ਜਾਵੇ ਅਗਲੇ ਲਾਉਣੀ ਪੈਣੀ ਆ, ਫਿਰ ਮਿੱਟੀ ਕਿੱਥੇ ਤੇ ਲਿਆਉਂਗਾ ਡੌਲ ਟੁੱਟ ਗਈ ਜੇ।
ਹਾਂ, ਨਹੀਂ ਪੈਣੀ। ਊਂ ਵੀ ਡੌਲਾਂ ਹੁਣ ਕੈੜੀਆਂ ਹੋ ਗਈਆਂ, ਊਂ ਵੀ ਟੁੱਟਦੀਆਂ ਹੈਗੀਆਂ।
ਉਹ ਬਾਈ ਟੁੱਟ ਜਾਂਦੀ ਆ ਪਾਣੀ 'ਚ ਜੱਸੇ।
ਚੱਲ ਟੁੱਟ ਵੀ ਜਾਣੀਆਂ, ਇੱਕ ਲਿਫਾਫਾ ਲਾਇਆ ਹੋਇਆ ਅਗਲੇ ਨਾ, ਊਂ ਵੀ ਕੈੜੀਆਂ ਹੋ ਗਈਆਂ ਹੁਣ।
ਹਾਂ, ਜਿਹੜੀ ਤਾਂ ਮਿੱਟੀ ਲੱਗੀ ਟੁੱਟਣੀ ਆ, ਮਿੱਟੀ ਲੱਭਣੀ ਹੋਣੀ ਤੈਨੂੰ ਖੇਤ 'ਚ, ਇਹਦਾ ਡਰਦਾ ਮਾਰਾ ਅਗਲਾ ਪੂਰਾ ਪੂਰਾ ਭਰਦਾ। ਹੁਣ ਅਗਲਾ ਕਹਿੰਦਾ ਲਿਫਾਫਾ ਹੀ ਉੱਪਰੋਂ ਟੱਪ ਜੂ, ਭਰੀ ਜਾਣ ਦੇ ਸਾਲਾ ਜਿੰਨਾ ਭਰਦਾ। ਆ ਪੰਗੇ ਹੋਏ ਵੇ ਆ।
ਠੀਕ ਹੈ,
ਦੇਖਤਾ ਸਹੀ, ਪਾਣੀ ਨੇ ਬੱਸ ਕਰਾਈ ਪਈ। ਚੱਲ ਕੋਈ ਨਹੀਂ, ਬਾਕੀ ਦੇਖਦੇ ਆ ਉੱਪਰ ਤੇ ਵੀ ਲੱਗਦਾ ਤਾਂ ਹੈਗਾ
ਕੋਈ ਹੁੰਦਾ ਹੈਗਾ। ਚੱਲ ਇਹ ਤਾਂ ਵਧੀਆ, ਬਿਮਾਰੀ ਠਮਾਰੀ ਤੋਂ ਹੋ ਜੂਗੀ ਤਾਂ ਮਾੜੀ ਫਰਕ ਪੈ ਜਾਊਗਾ।
ਨਾ ਨਾ ਪੈ ਜਾਵੇ ਵਧੀਆ ਸਮਾਂ ਯਾਰ।
ਛੋਟੇ ਛੋਟੇ ਬੂਝੇ ਵੀ ਬਹੁਤ ਹੋਣ ਲੱਗ ਗਏ।
ਹੂੰ।